ਵਾਹਿਗੁਰੂ ਸਾਹਿਬ ਜੀਓ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦ ਵਾਰ, ਜਿਨ ਮਾਨਸ ਤੇ ਦੇਵਤੇ ਕੀਏ, ਕਰਤ ਨ ਲਾਗੀ ਵਾਰ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਜਬ ਲਗ ਖਾਲਸਾ ਰਹੈ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਜਬ ਇਹ ਗਹਿ ਬਿਕਰਨ ਕੀ ਰੀਤ, ਮੈਂ ਨ ਕਰੂੰ ਇਨ ਕੀ ਪ੍ਰਤੀਤ। ਜਬ ਇਹ ਗਹਿ ਬਿਕਰਨ ਕੀ ਰੀਤ, ਮੈਂ ਨ ਕਰੂੰ ਇਨ ਕੀ ਪ੍ਰਤੀਤ। ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ। ਜਿਸ ਸਿਮਰਤ ਸੁਖ ਪਾਈਐ, ਸਭ ਤਿਖਾ ਬੁਝਾਈ। ਕਰ ਸੇਵਾ ਪਾਰ ਬ੍ਰਹਮ ਗੁਰ, ਭੁਖ ਰਹੈ ਨ ਕਾਈ। ਸਗਲ ਮਨੋਰਥ ਪੁੰਨਿਆ, ਅਮਰਾ ਪਦ ਪਾਈ। ਤੁਧ ਜੇਵਡ ਤੂੰ ਹੈ ਪਾਰ ਬ੍ਰਹਮ, ਨਾਨਕ ਸ਼ਰਣਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਖਾਲਸੇ ਦੇ ਪ੍ਰਗਟ ਦਿਹਾੜੇ ਨੂੰ ਮਨਾਉਂਦਿਆਂ ਹੋਇਆਂ, ਜੋ ਅੰਮ੍ਰਿਤ ਵੇਲੇ ਤੋਂ ਦੀਵਾਨ ਲਗਾਤਾਰ ਨਿਰੰਤਰ ਚੱਲ ਰਹੇ ਹਨ, ਆਪ ਜੀ ਨੇ ਹਾਜ਼ਰੀਆਂ ਭਰੀਆਂ, ਗੁਰੂ ਜਸ, ਗੁਰੂ ਕੀ ਬਾਣੀ ਦਾ ਕੀਰਤਨ ਸਰਵਣ ਕੀਤਾ, ਗੁਰਮਤਿ ਵਿਚਾਰਾਂ, ਇਤਿਹਾਸ ਦੀਆਂ ਵਿਚਾਰਾਂ, ਖਾਲਸੇ ਦੇ ਸਿਰਜਣਾ ਦੇ ਸੰਬੰਧ ਵਿੱਚ ਵਿਚਾਰਾਂ ਆਪ ਜੀ ਨੇ ਸਰਵਣ ਕੀਤੀਆਂ। ਮੇਰੇ ਤੋਂ ਪਹਿਲਾਂ ਬਹੁਤ ਸਾਰੇ ਵਿਦਵਾਨ ਸੱਜਣਾਂ ਨੇ ਆਪ ਜੀ ਨੂੰ ਜਾਣੂ ਕਰਵਾਇਆ, ਸਿੱਖ ਇਤਿਹਾਸ ਦੀ ਸੋਝੀ ਦਿੱਤੀ। ਸਤਿਗੁਰੂ ਪਾਤਸ਼ਾਹ ਜੀ ਦੀ ਬੇਅੰਤ ਬਖਸ਼ਿਸ਼ ਰਹਿਮਤ ਹੋਈ।
ਲਗਭਗ 250 ਸਾਲ ਜਿਸ ਫਲਸਫੇ ਦੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜੋ ਫਲਸਫਾ ਸਾਨੂੰ ਦਿੱਤਾ, ਜੋ ਵਿਚਾਰ, ਜੋ ਸਿਧਾਂਤ, ਜੋ ਜੀਵਨ ਦੀ ਜੁਗਤ ਦਿੱਤੀ, ਫਿਰ ਪ੍ਰਚਾਰੀ ਗਈ, ਵੱਖ-ਵੱਖ ਗੁਰੂ ਸਾਹਿਬਾਨਾਂ ਨੇ ਸਾਨੂੰ ਬਹੁਤ ਮੌਲਿਕ ਖਜ਼ਾਨਾ ਦਿੱਤਾ ਜਿਹਦਾ ਕੋਈ ਅੰਤ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਮਾਂ ਆਇਆ ਤੇ ਜਿਹੜੀ ਤਿਆਰੀ ਇਹ ਲਗਭਗ 250 ਸਾਲ ਵਿੱਚ ਹੋਈ ਤੇ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੇ ਮੁਕੰਮਲਤਾ ਸੰਪੂਰਨਤਾ ਕਰਦਿਆਂ ਸਤਿਗੁਰਾਂ ਨੇ ਇਹ ਵੱਡਾ ਇੱਕ ਕਾਰਜ ਕੀਤਾ, ਖਾਲਸਾ ਪ੍ਰਗਟ ਕਰਕੇ ਇੱਕ ਵਿਸ਼ੇਸ਼ ਕਰਕੇ ਸਿੱਖ ਦੇ ਲਈ ਜੋ ਖੰਡੇ ਕੀ ਪੌਲ ਇੱਕ ਮਰਿਆਦਾ ਨਾਲ ਤਿਆਰ ਕਰਨੀ, ਗੁਰਮਤਿ ਦੀ ਰਹਿਣੀ ਨੂੰ ਅਪਣਾਉਣਾ, ਸਤਿਗੁਰੂ ਪਾਤਸ਼ਾਹ ਨੇ ਸਾਨੂੰ ਦ੍ਰਿੜ ਕਰਵਾਇਆ। ਆਪ ਜੀ ਨੇ ਇਹ ਇਤਿਹਾਸ ਜਾਣਿਆ ਸੁਣਿਆ ਕਿ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸਾ ਪ੍ਰਗਟ ਕੀਤਾ ਤੇ ਸੰਗਤਾਂ ਦਾ ਬਹੁਤ ਵੱਡਾ ਇਕੱਠ ਇਹ ਵਿਸਾਖੀ ਤੇ ਇਕੱਤਰ ਹੋਇਆ। ਤੇ ਅਸੀਂ ਲਗਾਤਾਰ ਲੜੀਵਾਰ ਜੋ ਵਿਚਾਰ ਸਰਵਣ ਕਰਦੇ ਹਾਂ ਨਾ, ਉਹਦੇ ਵਿੱਚ ਇਹਦੇ ਬਾਰੇ ਜਾਣਨ ਦਾ ਯਤਨ ਕੀਤਾ। ਸੰਗਤਾਂ ਨੂੰ ਪਹਿਲਾਂ ਵੀ ਦੱਸਿਆ ਗਿਆ ਕਿ ਜੋ ਵਿਸਾਖੀ ਦਾ ਦਿਹਾੜਾ, ਇਹਦੇ ਤੇ ਇਕੱਤਰਤਾ ਕਿਉਂ ਹੁੰਦੀ ਸੀ। ਸਾਲ ਵਿੱਚ 2 ਦਿਨ ਮਿੱਥੇ ਹੋਏ ਸਨ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਸਮੇਂ ਤੋਂ, ਇੱਕ ਵਿਸਾਖੀ ਦਾ ਤੇ ਦੂਸਰਾ ਦੀਵਾਲੀ ਦਾ। ਜਦੋਂ ਸਿੱਖ ਸੰਗਤਾਂ ਇਕੱਤਰ ਹੁੰਦੀਆਂ ਰਹੀਆਂ ਨੇ, ਭਾਈ ਪਾਰੋ ਜੁਲਕਾ ਜੀ, ਜਿਨ੍ਹਾਂ ਨੂੰ ਇਤਿਹਾਸ ਵਿੱਚ ਭਾਈ ਪਾਰੋ ਪਰਮਹੰਸ ਆਖਿਆ ਜਾਂਦਾ, ਉਹਨਾਂ ਨਾਲ ਮਿਲ ਕੇ ਕੁਝ ਸਿੱਖਾਂ ਨੇ ਗੁਰੂ ਅਮਰਦਾਸ ਜੀ ਦੇ ਅੱਗੇ ਬੇਨਤੀ ਕੀਤੀ ਕਿ ਮਹਾਰਾਜ, ਸੰਗਤਾਂ ਆਉਂਦੀਆਂ ਜਾਂਦੀਆਂ, ਉਹਨਾਂ ਨੇ ਦਰਸ਼ਨ ਕਰਨੇ ਤੇ ਚਲੇ ਜਾਣਾ, ਪਰ ਕੁਝ ਦਿਨ ਇਹੋ ਜਿਹੇ ਨਿਯਤ ਕਰਨੇ ਚਾਹੀਦੇ ਨੇ ਕਿ ਜਦੋਂ ਵੱਖਰੇ ਵੱਖਰੇ ਸ਼ਹਿਰਾਂ ਨਗਰਾਂ ਤੋਂ, ਦੂਰ ਦੂਰ ਦੇ ਇਲਾਕਿਆਂ ਤੋਂ ਵੀ ਸੰਗਤਾਂ ਵਿਸ਼ੇਸ਼ ਕਰਕੇ ਕਿਸੇ ਖਾਸ ਦਿਨ ਦੇ ਉੱਤੇ ਇੱਥੇ ਇਕੱਤਰ ਹੋਣ, ਉਹਦੇ ਵਿੱਚ ਆਪਸੀ ਭਾਈਚਾਰਾ ਬਣੇਗਾ। ਇੱਕ ਸ਼ਹਿਰ ਵਿੱਚ ਸੰਗਤਾਂ ਵਸਦੀਆਂ, ਕੋਈ ਦੂਸਰੇ ਸ਼ਹਿਰ ਵਿੱਚ ਵਸਦੀਆਂ ਹਨ ਤੇ ਗੁਰੂ ਨਾਨਕ ਦੇ ਘਰ ਦੀ ਵਿਚਾਰ ਨੂੰ ਮੰਨਣ ਵਾਲੀਆਂ, ਪਰ ਉਹਨਾਂ ਦੀ ਆਪਸੀ ਸਾਂਝ ਕੋਈ ਨਹੀਂ, ਜਿਹਦੇ ਕਰਕੇ ਇੱਕ ਵਿਸਾਖੀ ਦੇ ਉੱਤੇ ਇਕੱਤਰ ਹੋਣਾ ਤੇ ਦੂਸਰਾ ਦੀਵਾਲੀ ਦੇ ਸਮੇਂ ਤੇ ਇਕੱਤਰ ਹੋਣਾ, ਇਹ ਗੁਰੂ ਅਮਰਦਾਸ ਮਹਾਰਾਜ ਦੇ ਸਮੇਂ ਤੋਂ ਸਿੱਖੀ ਦੇ ਵਿੱਚ ਚੱਲਿਆ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸਾ ਸਾਜਣਾ ਸੀ, ਉਦੋਂ ਵੀ ਵਿਸ਼ੇਸ਼ ਕਰਕੇ ਹੁਕਮਨਾਮੇ ਦੂਰ ਦੂਰ ਤੱਕ ਭੇਜੇ ਗਏ, ਚਿੱਠੀਆਂ ਲਿਖੀਆਂ ਗਈਆਂ ਕਿ ਇਸ ਵਿਸਾਖੀ ਤੇ ਜਿੰਨਾ ਵੱਡਾ ਇਕੱਠ ਹੋ ਸਕਦਾ ਹੋਣਾ ਚਾਹੀਦਾ, ਸੰਗਤਾਂ ਜੋ ਪਹਿਲਾਂ ਵੀ ਨਹੀਂ ਆਈਆਂ ਉਹ ਇੱਥੇ ਜ਼ਰੂਰ ਪਹੁੰਚਣ।
ਤੇ ਬੜੀ ਵੱਡੀ ਇਕੱਤਰਤਾ ਹੋਈ ਹੈ। ਮਹਾਰਾਜ ਗੁਰੂ ਗੋਬਿੰਦ ਸਿੰਘ ਨੇ ਉਸ ਇਕੱਤਰਤਾ ਦੇ ਵਿੱਚ ਪੰਜ ਸਿੰਘਾਂ ਦੀ ਚੋਣ ਕੀਤੀ ਹੈ। ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ ਤੇ ਭਾਈ ਸਾਹਿਬ ਸਿੰਘ। ਮਹਾਰਾਜ ਨੇ ਵਿਸ਼ੇਸ਼ ਮਰਿਆਦਾ ਦੇ ਨਾਲ ਬਾਣੀ ਪੜ੍ਹ ਕੇ ਖੰਡੇ ਕੀ ਪੌਲ ਤਿਆਰ ਕੀਤੀ ਤੇ ਇਹਨਾਂ ਪੰਜਾਂ ਸਿੰਘਾਂ ਨੂੰ ਛਕਾਈ। ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਦੇ ਤੋਂ ਬਾਅਦ ਇਹਨਾਂ ਪੰਜਾਂ ਸਿੰਘਾਂ ਦੇ ਨਾਮ ਬਦਲੇ। ਸਤਿਗੁਰੂ ਪਾਤਸ਼ਾਹ ਨੇ ਇਹਨਾਂ ਦੇ ਨਾਮਾਂ ਦੇ ਨਾਲ ਆਪਣੇ ਵੱਲੋਂ ਦਿੱਤਾ ਇੱਕ ਨਾਮ ਜਿਹੜਾ ਸੀ ਸਿੰਘ ਸ਼ਬਦ, ਉਹ ਬਖਸ਼ਿਸ਼ ਕੀਤਾ। ਬੀਬੀਆਂ ਦੇ ਲਈ ਕੌਰ ਸ਼ਬਦ ਹੈ ਤੇ ਸਾਡੇ ਸਿੰਘਾਂ ਦੇ ਵਾਸਤੇ ਸਿੰਘ ਸ਼ਬਦ ਜਿਹੜਾ ਸੀ ਮਹਾਰਾਜ ਨੇ ਉਹ ਸਾਨੂੰ ਬਖਸ਼ਿਸ਼ ਕੀਤਾ। ਮਹਾਰਾਜ ਨੇ ਕਿਹਾ, ਤੁਸੀਂ ਮੇਰੇ ਪਿਆਰੇ ਹੋ। ਔਰ ਉਸ ਦਿਨ ਸਤਿਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਅਨੰਦਪੁਰ ਦੀ ਧਰਤੀ ਤੇ ਖੰਡੇ ਕੀ ਪੌਲ ਲੈਣ ਵਾਲਿਆਂ ਦੀ ਜੋ ਗਿਣਤੀ ਇਤਿਹਾਸ ਨੇ ਦੱਸੀ ਹੈ, ਉਹਦੇ ਵਿੱਚ ਲਗਭਗ 20,000 ਦੇ ਕਰੀਬ ਇੱਕੋ ਦਿਨ ਖੰਡੇ ਕੀ ਪੌਲ ਸਿੱਖਾਂ ਨੇ ਲਈ ਹੈ, ਸਿੰਘ ਸਜੇ ਨੇ। ਉਹਨਾਂ ਸਮਿਆਂ ਵਿੱਚ ਅਸੀਂ ਵੇਖ ਸਕਦੇ ਹਾਂ ਕਿ ਕਿਵੇਂ ਸੰਗਤਾਂ ਦੂਰੋਂ ਦੂਰੋਂ, ਕਿੰਨੀ ਕਿੰਨੀ ਦੂਰ ਤੋਂ, ਕਿੰਨੀਆਂ ਮੁਸ਼ਕਲਾਂ ਨੂੰ ਝੱਲਦਿਆਂ ਹੋਇਆਂ ਇਕੱਤਰ ਹੋਈਆਂ ਹੋਣਗੀਆਂ। ਫਿਰ ਉਹਨਾਂ ਨੇ ਗੁਰੂ ਕੀ ਬਖਸ਼ਿਸ਼ ਕੀਤੀ, ਖੰਡੇ ਕੀ ਪੌਲ ਲਈ ਹੈ। ਔਰ ਦੂਜੀ ਗੱਲ ਇਹ ਹੈ ਕਿ ਸਭ ਤੋਂ ਪਹਿਲਾਂ ਜਦੋਂ ਵੀ ਖੰਡੇ ਕੀ ਪੌਲ ਦਿੱਤੀ ਜਾਂਦੀ, ਉਹਦੇ ਤੋਂ ਪਹਿਲਾਂ ਗੁਰਮਤਿ ਦੀ ਰਹਿਣੀ ਦੱਸੀ ਜਾਂਦੀ ਕਿ ਭਾਈ ਜੇ ਤੁਸੀਂ ਇਹਨੂੰ ਮਨਜ਼ੂਰ ਕਰਦੇ ਹੋ, ਜੇ ਇਹ ਜੀਵਨ ਜੁਗਤ ਨੂੰ ਤੁਸੀਂ ਅਪਣਾਉਣਾ ਚਾਹੁੰਦੇ ਹੋ, ਫੇਰ ਤੁਸੀਂ ਖੰਡੇ ਕੀ ਪੌਲ ਲਓ। ਤੇ ਜਿਵੇਂ ਕਿਹਾ ਸੀ ਨਾ ਕਿ ਰੋਜ਼ ਦੇ ਵਿੱਚ ਇੱਕ ਔਰੰਗਜ਼ੇਬ ਦੇ ਵੱਲੋਂ ਆਰਡੀਨੈਂਸ ਜਾਰੀ ਕੀਤਾ ਗਿਆ ਕਿ ਇੰਨੇ ਮੁਸਲਮਾਨ ਬਣਾਉਣੇ ਨੇ ਰੋਜ਼, ਉਹ ਟਾਰਗੇਟ ਦਿੱਤਾ ਗਿਆ ਸੀ। ਜਿਵੇਂ ਆ ਸਰਕਾਰਾਂ ਵੱਲੋਂ ਟਾਰਗੇਟ ਦਿੱਤਾ ਜਾਂਦਾ ਨਾ ਵੀ ਇੱਕ ਸਾਲ ਦੇ ਵਿੱਚ ਤੁਸੀਂ ਇੰਨੇ ਚਲਾਨ ਕਰਨੇ ਨੇ, ਤੇ ਉਹ ਔਰੰਗਜ਼ੇਬ ਨੇ ਵੀ ਕੀਤਾ। ਤੇ ਰੋਜ਼ ਦੇ ਉਹਨੇ ਬਹੁਤ ਜ਼ਿਆਦਾ ਜੰਜੂ ਦੇਖਣੇ ਤੇ ਆਖਣਾ ਵੀ ਉਹਨਾਂ ਨੂੰ ਸ਼ਾਬਾਸ਼ ਦੇਣੀ ਜਿਨ੍ਹਾਂ ਨੇ ਜੰਜੂ ਵਿਖਾ ਦਿੱਤੇ ਵੀ ਇੰਨੇ ਲੋਕ ਜਿਹੜੇ ਅਸੀਂ ਕਨਵਰਟ ਕਰ ਦਿੱਤੇ ਨੇ, ਮੁਸਲਮਾਨ ਬਣਾ ਦਿੱਤੇ। ਪਰ ਗੁਰੂ ਕੀ ਘਰ ਦੇ ਵਿੱਚ ਗੁਰਸਿੱਖੀ ਧਾਰਨ ਕਰਨ ਦੇ ਲਈ ਕਿਸੇ ਦੇ ਉੱਤੇ ਇਹ ਤਲਵਾਰ ਨਹੀਂ ਧੌਣ ਤੇ ਰੱਖੀ ਗਈ। ਸਿਰਫ ਉਹਦੇ ਉੱਤੇ ਛੱਡਿਆ ਗਿਆ ਕਿ ਤੈਨੂੰ ਜੇ ਤੇ ਵਿਚਾਰ ਮਨਜ਼ੂਰ ਹੈ ਤੇ ਤੂੰ ਸਿੰਘ ਸੱਜ ਜਾ, ਖੰਡੇ ਕੀ ਪੌਲ ਲੈ, ਜੇ ਤੇਰਾ ਦਿਲ ਨਹੀਂ ਕਰਦਾ ਤੇ ਨਾ ਲੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸਾ ਪ੍ਰਗਟ ਕੀਤਾ ਤੇ ਬੜੇ ਵਿਚਾਰ ਸਾਨੂੰ ਵੱਖ-ਵੱਖ ਜਿਹੜੇ ਆ ਨਾ ਉਹ ਮਿਲਦੇ ਨੇ। ਖੈਰ, ਬੜੀਆਂ ਲੰਬੀਆਂ ਵਿਚਾਰਾਂ ਨੇ, ਸਾਰਾ ਇਤਿਹਾਸ ਆਪ ਜਾਣਦੇ ਹੋ। ਮੈਂ ਕੁਝ ਗੱਲਾਂ ਜਿਹੜੀਆਂ ਨੇ ਇੱਥੇ ਸਾਂਝੀਆਂ ਕਰਨੀਆਂ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਭਾਈ ਦਇਆ ਸਿੰਘ ਜੀ ਆਏ ਨੇ। ਮਹਾਰਾਜ ਨੇ ਪਿਆਰਾ ਬਣਾਇਆ।
ਅਸੀਂ ਜਦੋਂ ਪੰਜਾਂ ਸਿੰਘਾਂ ਦੇ ਬਾਰੇ ਵੇਖਦੇ ਹਾਂ ਨਾ, ਤੇ ਭਾਈ ਦਇਆ ਸਿੰਘ ਲਾਹੌਰ ਤੋਂ ਆਏ ਨੇ, ਭਾਈ ਧਰਮ ਸਿੰਘ ਦਿੱਲੀ ਦੇ ਨੇ, ਭਾਈ ਹਿੰਮਤ ਸਿੰਘ ਜਗਨਨਾਥਪੁਰੀ ਦੇ ਨੇ, ਭਾਈ ਮੋਹਕਮ ਸਿੰਘ ਦਵਾਰਕਾ ਦੇ ਨੇ, ਭਾਈ ਜੋ ਸਾਹਿਬ ਸਿੰਘ ਨੇ ਉਹ ਬਿਦਰ ਦੇ ਨੇ। ਤੋ ਅਸੀਂ ਉਹ ਦੇਖਦੇ ਹਾਂ ਕਿ ਜਿਹੜੇ ਇਹ ਸਿੰਘ ਵੱਖ-ਵੱਖ ਥਾਵਾਂ ਤੋਂ ਆਏ, ਕਿਤੇ ਅਸੀਂ ਲਾਹੌਰ ਨੂੰ ਦੇਖੀਏ ਜਿੱਥੋਂ ਦਇਆ ਆਈ ਹੈ, ਕਿਉਂਕਿ ਇਹ ਖਾਲਸੇ ਦੇ ਗੁਣ ਨੇ, ਦਇਆ, ਧਰਮ, ਹਿੰਮਤ, ਮੋਹਕਮ। ਮੋਹਕਮ ਦਾ ਭਾਵ ਹੁੰਦਾ ਦ੍ਰਿੜਤਾ, ਤੇ ਸਾਹਿਬ, ਸਾਹਿਬ ਦਾ ਮਤਲਬ ਹੁੰਦਾ ਸਾਹਿਬੀ, ਮਾਲਕੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸੇ ਦੇ ਪੰਜ ਗੁਣ ਜਿਹੜੇ ਇਕੱਤਰ ਕੀਤੇ। ਜੇ ਅਸੀਂ ਹੋਰ ਵੀ ਵੱਖ-ਵੱਖ ਗੱਲਾਂ ਕਰੀਏ ਤੇ ਬੜਾ ਵੱਡਾ ਫਲਸਫਾ ਬਣਦਾ ਖਾਲਸੇ, ਪਰ ਜੇ ਪੰਜਾਂ ਗੁਣਾਂ ਨੂੰ ਲਈਏ ਨਾ ਤੇ ਕਿਤੇ ਲਾਹੌਰ ਵੱਲ ਝਾਤੀ ਮਾਰੀਏ ਤੇ ਲਾਹੌਰ ਜਿਹੜਾ ਉਹ ਸ਼ਹਿਰ ਕਿਹੋ ਜਿਹਾ ਸੀ, ਉੱਥੇ ਕੀ ਵਰਤਦਾ ਹੈ। ਅਸੀਂ ਜੇ ਸਿੱਖ ਇਤਿਹਾਸ ਨੂੰ ਲੈ ਲੈਂਦੇ ਹਾਂ, ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਕਿਸ ਰੂਪ ਵਿੱਚ ਸ਼ਹੀਦ ਕੀਤਾ ਗਿਆ ਲਾਹੌਰ ਦੀ ਧਰਤੀ ਤੇ, ਕਿਵੇਂ ਤਸ਼ੱਦਦ ਕੀਤਾ, ਕਿਵੇਂ ਅਤਿਆਚਾਰ ਕੀਤਾ, ਅਣਮਨੁੱਖੀ ਅਤਿਆਚਾਰ ਗੁਰੂ ਅਰਜਨ ਸਾਹਿਬ ਮਹਾਰਾਜ ਤੇ ਕੀਤਾ। ਇਹ ਲਾਹੌਰ ਦੀ ਉਹ ਧਰਤੀ ਹੈ ਜਿੱਥੇ ਬੰਦ-ਬੰਦ ਕੱਟੇ, ਜਿੱਥੇ ਸੀਸ ਤੋਂ ਖੋਪਰ ਲਾਹੇ। ਇਹ ਲਾਹੌਰ ਦੀ ਉਹ ਧਰਤੀ ਹੈ ਜਿਸ ਥਾਂ ਦੇ ਉੱਤੇ ਚਰਖੜੀਆਂ ਤੇ ਚਾੜ੍ਹਿਆ ਗਿਆ। ਇਹ ਉਹ ਧਰਤੀ ਹੈ ਜਿੱਥੇ ਸਿੱਖਾਂ ਦੇ ਸਿਰਾਂ ਦੇ ਮੁੱਲ ਰੱਖਣ ਦੇ ਐਲਾਨ ਕੀਤੇ ਗਏ ਤੇ ਜਿਹੜੇ ਜਿਹੜੇ ਸਿਰ ਲੈ ਕੇ ਆਉਂਦੇ ਸੀ ਸਿੱਖਾਂ ਦੇ, ਉਹਨਾਂ ਨੂੰ ਇਸ ਧਰਤੀ ਤੋਂ ਇਨਾਮ ਦਿੱਤੇ ਗਏ। ਇਹ ਲਾਹੌਰ ਦੀ ਉਹ ਧਰਤੀ ਹੈ ਜਿੱਥੇ ਬੀਬੀਆਂ ਦੀਆਂ ਝੋਲੀਆਂ ਵਿੱਚੋਂ ਛੋਟੇ-ਛੋਟੇ ਬੱਚਿਆਂ ਨੂੰ ਬਾਹਾਂ ਤੋਂ ਫੜ ਕੇ ਖਿੱਚਿਆ ਗਿਆ, ਉਹਨਾਂ ਨੂੰ ਲੱਤਾਂ ਤੋਂ ਫੜ ਕੇ ਆਕਾਸ਼ ਵਿੱਚ ਸੁੱਟਿਆ ਗਿਆ, ਨੇਜ਼ਿਆਂ ਦੇ ਨਾਲ ਉਹਨਾਂ ਨੂੰ ਪਰੋ ਦਿੱਤਾ ਗਿਆ। ਲਾਹੌਰ ਦੀ ਉਹ ਧਰਤੀ ਹੈ ਜਿੱਥੇ ਛੋਟੇ-ਛੋਟੇ ਬੱਚਿਆਂ ਦੇ ਟੁਕੜੇ ਕੀਤੇ, ਮਾਵਾਂ ਦੀਆਂ ਝੋਲੀਆਂ 'ਚ ਪਾ ਦਿੱਤੇ, ਉਹਨਾਂ ਟੁਕੜਿਆਂ ਦੇ ਹਾਰ ਪਾ ਕੇ ਪਰੋ ਕੇ ਤੇ ਮਾਵਾਂ ਦੇ ਗਲ ਵਿੱਚ ਪਾ ਦਿੱਤੇ। ਲਾਹੌਰ ਦੀ ਉਹ ਧਰਤੀ ਹੈ। ਮਹਾਰਾਜ ਨੇ ਉੱਥੋਂ ਦਇਆ ਲਈ ਹੈ। ਇੱਕ ਚੇਤਾ ਰੱਖਿਆ ਜੇ, ਜਿੰਨਾ ਚਿਰ ਤੱਕ ਗੁਰੂ ਕਾ ਖਾਲਸਾ ਉੱਥੇ ਨਹੀਂ ਨਾ ਆਇਆ, ਲਾਹੌਰ ਵਿੱਚ ਰੋਜ਼ ਕਤਲੋ ਗਾਰਤ ਹੋਈ ਹੈ, ਪਰ ਜਿਸ ਦਿਨ ਗੁਰੂ ਕੇ ਸਿੱਖਾਂ ਨੇ ਲਾਹੌਰ ਤੇ ਕਬਜ਼ਾ ਕੀਤਾ ਨਾ, ਫਿਰ ਉੱਥੇ ਬੰਦ-ਬੰਦ ਨਹੀਂ ਕੱਟਿਆ ਗਿਆ, ਫਿਰ ਕਿਸੇ ਦਾ ਖੋਪਰ ਨਹੀਂ ਲਾਹੌਰ ਵਿੱਚ ਲੱਥਾ। ਫਿਰ ਉਸ ਲਾਹੌਰ ਦੀ ਧਰਤੀ ਤੇ ਮਾਵਾਂ ਦੀਆਂ ਝੋਲੀਆਂ ਵਿੱਚੋਂ ਬੱਚੇ ਕੱਢ ਕੇ ਟੁਕੜੇ ਕਰਕੇ ਉਹਨਾਂ ਦੀਆਂ ਝੋਲੀਆਂ ਵਿੱਚ ਨਹੀਂ ਪਾਏ ਗਏ। ਜਿਸ ਦਿਨ ਗੁਰੂ ਕਾ ਖਾਲਸਾ ਉੱਥੇ ਤਖਤ ਤੇ ਬੈਠਾ, ਜਦੋਂ ਸਿੱਖ ਰਾਜ ਕਾਇਮ ਹੋਇਆ, ਇਹੋ ਜਿਹੀਆਂ ਸਜ਼ਾਵਾਂ ਨਹੀਂ ਦਿੱਤੀਆਂ ਗਈਆਂ। ਉੱਥੇ ਇਹ ਨਹੀਂ ਕਿਹਾ ਗਿਆ ਕਿ ਤੁਸੀਂ ਸਿੱਖੀ ਛੱਡ ਕੇ ਆ ਮੁਸਲਮਾਨ ਬਣ ਜਾਓ, ਅਸੀਂ ਤੁਹਾਨੂੰ ਜ਼ਿੰਦਗੀ ਦੇ ਦਿਆਂਗੇ, ਜੇ ਨਹੀਂ ਹੈ ਤੇ ਖੋਪਰ ਲਾਹੁਣ ਵਾਸਤੇ ਤਿਆਰ ਹੋ ਜਾਓ। ਉਹ ਸਿੱਖਾਂ ਨੇ ਗਾਇਆ, ਸਾਡੇ ਕੋਲ ਕਿੰਨੀਆਂ ਪੰਕਤੀਆਂ ਇਤਿਹਾਸ ਦੇ ਵਿੱਚ ਉਹ ਲੋਕਾਂ ਦੀ ਜ਼ੁਬਾਨ ਤੇ ਚੜ੍ਹੀਆਂ ਨੇ। ਉਹ ਕਹਿੰਦੇ, ਆਰਾ ਪਿਆਰਾ ਲਗਤਾ ਕਾਰਾ ਕਹਾਂ ਬਣਾਏ, ਮੇਰਾ ਸਿਰ ਜਾਏ ਤਾਂ ਜਾਏ, ਪਰ ਸਿੱਖੀ ਸਿਦਕ ਨਾ ਜਾਏ। ਇੱਥੇ ਤੇ ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਉਣ ਦੇ ਬਚਨਾਂ ਨੂੰ ਪੂਰਾ ਕੀਤਾ ਗਿਆ। ਖੋਪਰ ਲੱਥ ਜਾਵੇ ਗੱਲ ਕੋਈ ਨਹੀਂ, ਪਰ ਕੇਸ ਨਹੀਂ ਕੱਟਣੇ, ਕੇਸ ਨਹੀਂ ਲਾਹੁਣ ਦੇਣੇ। ਤੇ ਮੈਂ ਇੱਕ ਗੱਲ ਕਰਦਾ ਹੁੰਦਾ, ਦੁਨੀਆ ਦੇ ਵਿੱਚ ਜਿਵੇਂ ਮਰਜ਼ੀ ਇਨਸਾਨ ਨੇ ਆਪਣਾ ਰੂਪ ਸਰੂਪ ਬਣਾ ਲਿਆ ਨਾ, ਕਿਸੇ ਨੇ ਕੋਈ ਕੀਮਤ ਨਹੀਂ ਦਿੱਤੀ, ਕਿਸੇ ਤੇ ਕੋਈ ਕਿੰਤੂ ਪਰੰਤੂ ਨਹੀਂ। ਜਿਵੇਂ ਮਰਜ਼ੀ ਕੋਈ ਵਾਲ ਬਣਾਵੇ, ਕੋਈ ਕੱਟੇ, ਕੋਈ ਰੱਖੇ, ਜਿਵੇਂ ਮਰਜ਼ੀ ਕਰੇ, ਪਰ ਸਿੱਖੀ ਸਰੂਪ ਦੇ ਲਈ ਸਿੱਖ ਚਰਖੜੀਆਂ ਤੇ ਚੜ੍ਹੇ ਨੇ। ਸਿੱਖੀ ਸਰੂਪ ਨੂੰ ਕਾਇਮ ਰੱਖਣ ਵਾਸਤੇ ਬੰਦ ਬੰਦ ਕਟਵਾਏ ਨੇ। ਸਿੱਖੀ ਸਰੂਪ ਨੂੰ ਕਾਇਮ ਰੱਖਣ ਵਾਸਤੇ ਮਾਵਾਂ ਨੇ ਬੱਚਿਆਂ ਦੇ ਟੁਕੜੇ ਕਰਵਾਏ। ਇਹ ਆ ਫਲਸਫਾ ਜੀ ਸਿੱਖੀ ਦਾ। ਸਾਡਾ ਜਿਹੜਾ ਸਾਨੂੰ ਸਰੂਪ ਦਿੱਤਾ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਜਿਹੜਾ ਸਾਨੂੰ ਫਲਸਫਾ ਸਿੱਖੀ ਦਾ, ਦੇਖੋ ਇਹ ਮੁਸ਼ਕਲ ਨਾਲ ਮਿਲਿਆ, ਸੌਖਾ ਨਹੀਂ ਮਿਲਿਆ। ਛੱਡਣੀ ਸਿੱਖੀ ਛੱਡਣੀ, ਛੱਡ ਜਾਣ ਦੇ ਲਈ ਬੇਅੰਤ ਕਾਰਨ ਨੇ। ਕੋਈ ਕਹਿੰਦਾ ਜੀ ਮੇਰਾ ਸਿਰ ਦੁਖਦਾ, ਪੱਗ ਨਹੀਂ ਬੰਨ੍ਹ ਸਕਦਾ, ਮੈਂ ਵਾਲ ਹੀ ਨਹੀਂ ਰੱਖਦਾ ਸਕਦਾ, ਸਿਰ 'ਚ ਖੁਰਕ ਹੋਈ ਜਾਂਦੀ ਹੈ। ਉਹ ਵੱਖਰੇ ਵੱਖਰੇ ਕਾਰਨ ਐਵੇਂ ਲੋਕ ਦੱਸੀ ਜਾਂਦੇ ਨੇ, ਬਣਾਏ ਜਾਂਦੇ ਨੇ। ਤੇ ਸਾਡੇ ਸਿੱਖਾਂ ਕੋਲ ਸਿੱਖੀ ਰੱਖਣ ਦੇ ਲਈ, ਕੇਸ ਸਾਬਤ ਰੱਖਣ ਦੇ ਲਈ, ਆਪਣੇ ਸਰੂਪ ਨੂੰ ਸਾਬਤ ਰੱਖਣ ਦੇ ਲਈ ਕੁਝ ਕਾਰਨ ਨੇ। ਦੁਨੀਆ ਦੇ ਵਿੱਚ ਇਹ ਸਰੂਪ ਜਿਹੜਾ, ਇਹਦੇ ਲਈ ਸ਼ਹੀਦੀਆਂ ਹੋਈਆਂ ਨੇ, ਸ਼ਹਾਦਤਾਂ ਹੋਈਆਂ। ਸਿੱਖਾਂ ਆਪਣਾ ਆਪਾ ਖਤਮ ਕਰਵਾ ਲਿਆ, ਪਰ ਗੁਰੂ ਦਾ ਬਖਸ਼ਿਆ ਸਰੂਪ ਨਹੀਂ ਛੱਡਿਆ। ਤੇ ਖਾਲਸੇ ਦਾ ਪ੍ਰਗਟ ਦਿਹਾੜਾ ਨਾ, ਤੇ ਮਹਾਰਾਜ ਨੇ ਕਿਹਾ ਖਾਲਸਾ ਮੇਰੋ ਰੂਪ ਹੈ, ਖਾਲਸੇ ਮੇਰਾ ਖਾਸ ਰੂਪ ਹੈ, ਖਾਲਸੇ ਮੈਂ ਹਉ ਕਰੋ ਨਿਵਾਸ, ਮੈਂ ਇਹਦੇ ਵਿੱਚ ਹੀ ਵਸਣਾ, ਇਹਨਾਂ ਦੇ ਵਿੱਚ ਵਸਣਾ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਮੈਨੂੰ ਹੋਰ ਕਿਤੇ ਨਾ ਲੱਭਿਓ, ਆਪਣੇ ਆਪ ਵਿੱਚੋਂ ਲੱਭ ਲਿਓ, ਤੁਹਾਡੇ ਵਿੱਚ ਹੀ ਵਸਦਾ। ਪਰ ਕਦੋਂ ਵਸਦੇ? ਜਦੋਂ ਗੁਰੂ ਦੀ ਵਿਚਾਰ, ਗੁਰੂ ਦੀ ਸਿੱਖਿਆ, ਗੁਰੂ ਦੇ ਸਿਧਾਂਤਾਂ ਦੀ ਪਾਲਣਾ ਅਸੀਂ ਕਰਦੇ ਹਾਂ, ਅਸੀਂ ਉਦੋਂ ਗੁਰੂ ਦੇ ਖਾਸ ਰੂਪ ਦੇ ਧਾਰਨੀ ਬਣਦੇ ਹਾਂ। ਮਹਾਰਾਜ ਕਹਿੰਦੇ ਖਾਲਸਾ ਮੇਰੋ ਪਿੰਡ ਪ੍ਰਾਣ, ਖਾਲਸਾ ਮੇਰੀ ਜਾਨ ਕੀ ਜਾਨ। ਵੀ ਇਹ ਮੇਰਾ ਸਰੀਰ ਹੈ, ਮੇਰੇ ਪ੍ਰਾਣ, ਮੇਰੇ ਸਾਹ। ਪ੍ਰਾਣ ਦਾ ਮਤਲਬ ਹੁੰਦਾ ਜਿਹੜੇ ਸਾਹ ਲੈ ਰਹੇ ਹਾਂ ਅਸੀਂ, ਸਾਹ ਸਾਡੇ ਚੱਲਦੇ ਆ ਨਾ। ਤੇ ਬਾਣੀ ਵਿੱਚ ਇੱਕ ਗੱਲ ਬੜੀ ਸੋਹਣੀ ਗੁਰੂ ਨਾਨਕ ਸਾਹਿਬ ਨੇ ਆਖੀ, ਕਹਿੰਦੇ ਹਮ ਆਦਮੀ ਹਾਂ ਇੱਕ ਦਮੀ, ਅਸੀਂ ਇੱਕ ਦਮ ਦੇ, ਇੱਕ ਸਾਹ ਦੇ ਬੰਦੇ ਹਾਂ, ਪਤਾ ਹੀ ਨਹੀਂ ਇੱਕ ਸਾਹ ਆਇਆ ਦੂਜਾ, ਕੋਈ ਭਰੋਸਾ ਨਹੀਂ, ਕਿਸੇ ਨੂੰ ਯਕੀਨ ਥੋੜਾ ਵੀ ਦੂਜਾ ਸਾਹ ਕਿਸੇ ਨੇ ਲੈ ਲੈਣਾ, ਬਸ ਇੰਨੀ ਜ਼ਿੰਦਗੀ ਹੈ ਸਾਡੀ। ਤੇ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ ਕਿ ਖਾਲਸਾ ਮੇਰੋ ਪਿੰਡ ਪ੍ਰਾਣ, ਮੇਰਾ ਸਰੀਰ, ਪਿੰਡ ਦਾ ਮਤਲਬ ਹੁੰਦਾ ਸਰੀਰ, ਪ੍ਰਾਣ ਦਾ ਮਤਲਬ ਸਾਹ, ਮੇਰੇ ਸਾਹ ਵੀ ਮੇਰਾ ਖਾਲਸਾ, ਮੇਰਾ ਸਰੀਰ ਵੀ ਮੇਰਾ ਖਾਲਸਾ, ਮੇਰੀ ਜਾਨ ਵੀ ਮੇਰਾ ਖਾਲਸਾ। ਤੇ ਮਹਾਰਾਜ ਨੇ ਤੇ ਇੰਨਾ ਮਾਣ ਬਖਸ਼ਿਆ। ਇਹਦਾ ਭਾਵ ਇਹ ਹੈ ਕਿ ਜਿਹੜਾ ਫਕਰ, ਜਿਹੜਾ ਮਾਣ ਸਾਨੂੰ, ਜਿਹੜਾ ਰੁਤਬਾ ਸਾਨੂੰ ਗੁਰੂ ਨੇ ਬਖਸ਼ਿਸ਼ ਕੀਤਾ ਨਾ, ਉਹਦੀ ਸੰਭਾਲ ਕਰੀਏ। ਵਿਚਾਰਾਂ ਆਪ ਜੀ ਨੇ ਬਹੁਤ ਸਰਵਣ ਕੀਤੀਆਂ, ਮੈਂ ਤਾਂ ਥੋੜੇ ਜਿਹੇ ਸਮੇਂ ਦੇ ਵਿੱਚ ਟੂਕ ਮਾਤਰ ਹੀ ਗੱਲ ਕਰਨੀ ਹੈ।
ਗੱਲ ਜਿਨ੍ਹਾਂ ਨੇ ਸਿੱਖੀ ਨਿਭਾਉਣੀ ਨਿਭਾ ਦਿੱਤੀ ਹੈ, ਸਾਡੇ ਲਈ ਪੂਰਨੇ ਪਾ ਦਿੱਤੇ ਨੇ, ਤੇ ਡੀਂਗ ਨਾ ਮਾਰੋ ਕਿ ਸਾਡੇ ਦਾਦਿਆਂ ਬਾਬਿਆਂ ਨੇ ਆਹ ਕੀਤਾ। ਇਹ ਵੀ ਦੇਖੋ ਸਾਡੇ ਘਰਾਂ ਵਿੱਚ ਕੀ ਹੋ ਰਿਹਾ, ਸਾਡੇ ਪੁੱਤਰ ਪੋਤਰੇ ਕਿਸ ਪਾਸੇ ਚਲੇ ਗਏ। ਇਹ ਚੀਜ਼ ਤਾਂ ਜ਼ਰੂਰ ਦੇਖਣੀ। ਸਾਡੇ ਵੱਡਿਆਂ ਨੇ ਤੇ ਸਾਨੂੰ ਜੋ ਕਰਨਾ ਸੀ ਉਹਨਾਂ ਨੇ ਕਰ ਦਿੱਤਾ, ਉਹਨਾਂ ਨੇ ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾ ਲਈ, ਉਹ ਚਰਖੜੀਆਂ ਤੇ ਚੜ੍ਹ ਗਏ ਨੇ। ਸਾਡੇ ਕੋਲ ਇਤਿਹਾਸ ਹੈ, ਪਰ ਸਾਡੇ ਕੋਲ ਵਰਤਮਾਨ ਕੀ ਹੈ, ਸਾਡਾ ਭਵਿੱਖ ਕੀ ਹੈ? ਅਸੀਂ ਇਹ ਚੀਜ਼ਾਂ ਜ਼ਰੂਰ ਦੇਖਣੀਆਂ ਨੇ ਕਿ ਸਾਡਾ ਇਤਿਹਾਸ ਤਾਂ ਸਾਡੇ ਕੋਲ ਹੈ, ਇਤਿਹਾਸ ਮਾਣਯੋਗ ਹੈ, ਫਖਰਯੋਗ ਹੈ, ਔਰ ਬੜੀ ਕਮਾਲ ਦੀ ਗੱਲ ਹੈ, ਸਾਡੇ ਕੋਲ ਇੱਕ ਵੀ ਉਦਾਹਰਨ ਇਹੋ ਜਿਹੀ ਨਹੀਂ ਜਦੋਂ ਸਿੱਖ ਨੇ ਕਿਹਾ ਮੈਨੂੰ ਛੱਡ ਦਿਓ, ਮੈਂ ਸਿੱਖੀ ਛੱਡੀ। ਜਾਨ ਬਚਾਉਣੀ ਕਿੰਨੀ ਸੌਖੀ, ਕਹਿ ਦੋ ਮੈਂ ਸਿੱਖ ਨਹੀਂ। ਉਹ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਤੋਂ ਪਹਿਲਾਂ ਜਦੋਂ 100-100 ਸਿੰਘ ਰੋਜ਼ ਕਤਲ ਕੀਤੇ ਜਾਂਦੇ ਆ ਨਾ ਦਿੱਲੀ ਵਿੱਚ, ਇੱਕ ਨੌਜਵਾਨ ਨੂੰ ਫੜ ਲਿਆ ਜਿਹੜਾ ਵਿਆਹ ਸੀ, ਵਿਆਹਿਆ ਹੋਇਆ, ਉਹਨੂੰ ਵੀ ਸਿੱਖਾਂ ਦੀ ਲਾਈਨ 'ਚ ਸ਼ਾਮਲ ਕਰ ਲਿਆ ਗਿਆ। ਮਾਂ ਰੋਂਦੀ ਕੁਰਲਾਉਂਦੀ ਕਦੇ ਕਿਸੇ ਕੋਲ ਕਦੇ ਕਿਸੇ ਕੋਲ ਸਿਫਾਰਸ਼ਾਂ ਪਾਈਆਂ, ਮੇਰਾ ਨਵਾਂ ਵਿਆਹਿਆ ਪੁੱਤ ਜਿਹੜਾ ਸੀ ਉਹ ਚੁੱਕ ਲਿਆ, ਉਹ ਮਾਰ ਦੇਣਾ, ਮੇਰੇ ਘਰ ਵਿੱਚ ਨੂੰਹ ਆਈ ਹੈ, ਅਸੀਂ ਤੇ ਜ਼ਿੰਦਗੀ ਦਾ ਦੇਖਿਆ ਹੀ ਕੁਛ ਨਹੀਂ, ਬੜੀ ਮੁਸ਼ਕਲ ਨਾਲ ਪੁੱਤ ਨੂੰ ਪਾਲਿਆ ਸੀ, ਇੱਕੋ ਇੱਕ ਹੈ, ਇਹਨੂੰ ਬਚਾ ਲਓ। ਗੱਲ ਚੱਲਦੀ ਚੱਲਦੀ ਜਿਹੜੀ ਸੀ ਉਹ ਲਾਈਨ ਤੱਕ ਪਹੁੰਚ ਗਈ ਜਿੱਥੇ ਉਹ ਬੱਚੇ ਨੂੰ ਅੱਗੇ ਸ਼ਹੀਦ ਕੀਤਾ ਜਾਣਾ। ਤੇ ਸ਼ਹੀਦ ਕਰਨ ਦਾ ਤਰੀਕਾ ਵੇਖੋ ਕਿਹੋ ਜਿਹਾ। ਸਿੱਖ ਜਿਹੜੇ ਸਨ ਉਹ ਜ਼ਾਲਮ ਨੂੰ ਕਹਿੰਦੇ ਤੂੰ ਮੁਕਤੀ ਦੇਣ ਵਾਲਾ, ਤੇ ਜ਼ਾਲਮ ਉਹ ਜਿਹੜਾ ਜੋ ਜਲਾਦ ਸੀ, ਜਲਾਦ ਦੇ ਹੱਥ ਵਿੱਚ ਵੱਡੀ ਤਲਵਾਰ ਹੁੰਦੀ ਸੀ। ਸਿੱਖ ਦਾ ਸਿਰ ਅੱਗੇ ਰੱਖਿਆ ਜਾਣਾ, ਉਹਨੇ ਧੌਣ ਰੱਖ ਦੇਣੀ ਅੱਗੇ। ਜਲਾਦ ਨੇ ਪੁੱਛਣਾ ਤੂੰ ਕੌਣ ਹੈ? ਉਹ ਕਹਿੰਦਾ ਮੈਂ ਸਿੱਖ। ਉਹਨੇ ਜ਼ੋਰ ਨਾਲ ਮਾਰਨੀ ਤਲਵਾਰ, ਸਿਰ ਲਾਹ ਕੇ ਪਾਸੇ ਕਰ ਦੇਣਾ। ਦੂਜੇ ਦੀ ਵਾਰੀ ਆਉਣੀ, ਤੂੰ ਕੌਣ ਹੈ? ਉਹਨੇ ਫਿਰ ਆਪਣਾ ਸਿਰ ਅੱਗੇ ਕਰ ਦੇਣਾ, ਕਹਿਣਾ ਮੈਂ ਸਿੱਖ ਹਾਂ। ਉਹਨੇ ਫਿਰ ਜ਼ੋਰ ਨਾਲ ਤਲਵਾਰ ਮਾਰਨੀ ਹੈ, ਸਿਰ ਵੱਢ ਦੇਣਾ। ਇੱਕ ਲਾਈਨ ਲੱਗੀ ਹੁੰਦੀ, 100 ਸਿੰਘ ਰੋਜ਼ ਇਸੇ ਤਰ੍ਹਾਂ ਕਤਲ ਕੀਤੇ। ਉਹ ਸਾਡੇ ਸਾਹਮਣੇ ਤੇ ਕਿਸੇ ਦੇ ਦੋ ਚਪੇੜਾਂ ਮਾਰੋ, ਤੁਸੀਂ ਬੋਲਦੇ ਨਹੀਂ, ਇੱਕ ਗਰੀਬ ਮਰਾ ਕੀਤੀ ਕਿਉਂ ਹੈ, ਇਹਦੇ ਵੱਜੀਆਂ ਕਿਤੇ ਮੇਰੇ ਵੱਲ ਨਾ ਹੋਵੇ। ਸਾਡੇ ਸਾਹਮਣੇ ਗਰੀਬ ਮਾਰ ਹੁੰਦੀ ਹੋਵੇ ਨਾ, ਅਸੀਂ ਬੋਲਦੇ ਨਹੀਂ ਹੈ। ਸਾਡੇ ਸਾਹਮਣੇ ਕਿਸੇ ਦਾ ਸਾਰਾ ਕੁਝ ਕੋਈ ਲੁੱਟ ਲੈਣਾ ਤਾਕਤਵਰ, ਅਸੀਂ ਕਹਿੰਦੇ ਚੁੱਪ ਰਹੋ, ਕਿਤੇ ਸਾਡੇ ਤੇ ਨਾ ਗੱਲ ਆ ਜਾਏ। ਸਾਰਿਆਂ ਨੂੰ ਲੁੱਟਿਆ ਜਾਂਦਾ, ਚੁੱਪ ਰਹਿੰਦੇ ਆ। ਫਲਾਨਾ ਵੀ ਲੁੱਟਿਆ ਗਿਆ, ਉਹਦੇ ਨਾਲ ਆਹ ਜ਼ੁਲਮ ਹੋ ਗਿਆ, ਉਹਦੇ ਨਾਲ ਆਹ ਹੋ ਗਿਆ। ਗੱਲ ਤੇ ਇਹ ਆ ਨਾ, ਅਸੀਂ ਕਿਸੇ ਵਾਸਤੇ ਨਹੀਂ ਬੋਲੇ, ਤੇ ਜਦੋਂ ਸਾਡੀ ਵਾਰੀ ਆਉਣੀ ਕਿਸੇ ਨੇ ਵੀ ਨਹੀਂ ਬੋਲਣਾ, ਚੁੱਪ ਰਹਿਣਾ।
ਉਹ ਲਾਈਨ ਲੱਗੀ 100 ਸਿੱਖਾਂ ਦੀ, ਇੱਕ ਇੱਕ ਨੂੰ ਕਰਕੇ ਵੱਢਿਆ ਜਾ ਰਿਹਾ ਤੇ ਕਿਸੇ ਇੱਕ ਵੀ ਸਿੱਖ ਨੇ ਰੋਜ਼ ਨਹੀਂ ਕਹਿਣਾ। ਕਿੰਨੇ ਦਿਨ, 7 ਦਿਨ ਲਗਾਤਾਰ ਕਤਲੋ ਗਾਰਤ ਹੁੰਦੀ ਰਹੀ ਦਿੱਲੀ ਵਿੱਚ। ਮਾਂ ਰੋਂਦੀ ਕੁਰਲਾਉਂਦੀ ਕਹਿੰਦੀ ਮੇਰਾ ਪੁੱਤ ਛੱਡ ਦਿਓ। ਗੱਲ ਉੱਥੇ ਤੱਕ ਚਲ ਗਈ। ਉਹ ਕਹਿੰਦੇ ਵੀ ਹੁਣ ਤੇਰੇ ਪੁੱਤ ਦੀ ਵਾਰੀ ਆਉਣ ਵਾਲੀ, ਬਸ ਇੱਕੋ ਹੀ ਗੱਲ ਹੈ, ਬਹੁਤਾ ਕੁਝ ਕਹਿਣਾ ਹੀ ਨਹੀਂ। ਤੇਰਾ ਪੁੱਤ ਇਹ ਕਹਿ ਦੇ ਮੈਂ ਸਿੱਖ ਨਹੀਂ, ਮੈਨੂੰ ਤੇ ਇਹਨਾਂ ਨੇ ਫੜ ਕੇ ਆਪਣੇ ਨਾਲ ਲੈ ਲਿਆ, ਮੈਂ ਸਿੱਖ ਨਹੀਂ ਆ। ਜੇ ਇੰਨੀ ਗੱਲ ਤੇਰਾ ਪੁੱਤ ਕਹਿ ਦੇ ਨਾ, ਬਸ ਮਾਤਾ ਤੂੰ ਫਿਕਰ ਨਾ ਕਰੀ, ਤੇਰਾ ਪੁੱਤ ਤੇਰੇ ਘਰ 'ਚ ਹੋਵੇਗਾ। ਵਾਰੀ ਆ ਗਈ ਉਸ ਦੀ, ਉਹ ਨੌਜਵਾਨ ਦੀ, ਜਿਹਦਾ ਹੁਣੇ ਵਿਆਹ ਹੋਇਆ, ਵਿਆਹੇ ਨੂੰ ਚੁੱਕ ਲਿਆ ਸੀ। ਜਦੋਂ ਉਹਦੀ ਵਾਰੀ ਆਈ ਨਾ ਤੇ ਜਲਾਦ ਨੇ ਕਿਹਾ ਆ ਰੱਖ ਸਿਰ ਅੱਗੇ। ਉਹਨੇ ਸਿਰ ਕਰਤਾ ਥੱਲੇ। ਮਾਂ ਦੀਆਂ ਧਾਹਾਂ ਨਿਕਲਿਆ, ਮੇਰੇ ਪੁੱਤ ਨੂੰ ਛੱਡ ਦਿਓ, ਸਿੱਖ ਨਹੀਂ। ਸਿੱਖ ਕਹਿੰਦਾ ਮਾਈ ਤੇਰੇ ਕਹਿਣ ਤੇ ਨਹੀਂ, ਤੇਰਾ ਪੁੱਤ ਕਵੇ, ਤੇਰਾ ਪੁੱਤ ਇਹ ਗੱਲ ਕਵੇ। ਉਹ ਕਹਿੰਦਾ ਤੂੰ ਕੌਣ ਹੈ? ਉਹ ਕਹਿੰਦਾ ਮੈਂ ਸਿੱਖ। ਕਹਿੰਦਾ ਤੈਨੂੰ ਪਤਾ ਤੇਰੀ ਮਾਂ ਦੁਹਾਈਆਂ ਦਿੰਦੀ ਮੇਰਾ ਪੁੱਤ ਸਿੱਖ ਨਹੀਂ। ਉਹ ਕਹਿੰਦਾ ਤੁਸੀਂ ਮੈਨੂੰ ਕਹਿੰਦੇ ਤੇਰੀ ਮਾਂ ਦੁਹਾਈਆਂ ਦਿੰਦੀ, ਮੈਂ ਤਾਂ ਕਹਿੰਦਾ ਮੇਰੀ ਮਾਂ ਨਹੀਂ, ਉਹ ਮੇਰੀ ਮਾਂ ਨਹੀਂ ਜਿਹੜੀ ਕਹਿੰਦੀ ਹੈ ਕਿ ਇਹ ਮੇਰਾ ਪੁੱਤ ਸਿੱਖ ਨਹੀਂ। ਸਾਡੇ ਕੋਲ ਵੇਖੋ ਕਿਹੋ ਜਿਹਾ ਫਲਸਫਾ ਹੈ। ਸਾਡੇ ਘਰ 'ਚ ਪੁੱਤ ਕਵੇ ਮੇਰਾ ਸਿਰ ਦੁਖਦਾ, ਮਾਂ ਕਹਿੰਦੀ ਕੋਈ ਗੱਲ ਨਹੀਂ, ਜਾ ਕਟਾ ਆ, ਜਾ ਕਟਾ ਆ। ਘਰ ਵਿੱਚ ਪਤਨੀ ਕਹਿ ਦੇ, ਵਿਆਹ ਹੁੰਦਾ ਨਾ ਬੱਚਿਆਂ ਦਾ ਤੇ ਨਵੀਂ ਵਿਆਹੀ ਜੋੜੀ ਹੁੰਦੀ ਹੈ, ਪਤਨੀ ਕਹਿੰਦੀ ਵੀ ਇਸ ਤਰ੍ਹਾਂ ਨਹੀਂ ਚੰਗੇ ਲੱਗਦੇ, ਇਹ ਕਲੀਨ ਸ਼ੇਵ ਹੋ, ਦਾੜੀ ਕਟਾ ਲਓ, ਤੁਹਾਡੀ ਦਾੜੀ ਚੰਗੀ ਨਹੀਂ ਲੱਗਦੀ, ਐਵੇਂ ਬਾਬੇ ਬਣੇ ਹੋਏ ਹੋ। ਅਸੀਂ ਸਾਰੇ ਜਿਹੜੇ ਆ ਨਾ, ਸਾਰਿਆਂ ਨੇ ਸਰੂਪ ਰੱਖੇ ਹੋਏ ਨੇ, ਤਾਂ ਸਾਡੇ ਮੁੱਖ ਉੱਤੇ ਦਾੜਾ, ਉਮਰਾਂ ਤੋਂ ਵੱਡੇ ਲੱਗਦੇ ਆ, ਉਮਰਾਂ ਤੋਂ ਵੱਡੇ। ਤੇ ਉਹ ਜੇ ਹੁੰਦਾ ਘਰਾਂ ਵਿੱਚ ਬਹੁਤ ਕੁਛ ਹੈ, ਬਾਹਰ ਦੀ ਦੁਨੀਆ 'ਚ ਜਾਣਾ ਬਹੁਤ ਕੁਛ, ਤੁਹਾਨੂੰ ਤਾਨੇ ਮਿਹਣੇ ਮਾਰੇ ਜਾਂਦੇ ਨੇ, ਬੜਾ ਕੁਛ ਕਹਿੰਦੇ ਨੇ, ਉਹ ਤੁਸੀਂ ਸਿੱਖ ਹੋ, ਬੜੇ ਬੜੇ ਨਾਮ ਰੱਖ ਦਿੱਤੇ ਗਏ ਨੇ। ਉਹ ਰੱਖੀ ਜਾਣ, ਉਹਨਾਂ ਨੂੰ ਕੀ ਪਤਾ ਸਿੱਖੀ ਕੀ ਹੁੰਦੀ ਹੈ। ਸਿੱਖੀ ਉਹਨਾਂ ਕੋਲੋਂ ਪੁੱਛੋ ਜਿਨ੍ਹਾਂ ਨੇ ਸਿਰ ਦਿੱਤੇ ਨੇ। ਮਾਂ ਦੀਆਂ ਧਾਹਾਂ ਨਿਕਲ ਗਈਆਂ, ਮੇਰਾ ਪੁੱਤ ਮਾਰ ਦੇਣਾ। ਜਲਾਦ ਕਹਿੰਦਾ ਤੂੰ ਕਹਿੰਦਾ ਮੈਂ ਸਿੱਖ ਹਾਂ, ਤੇਰੀ ਮਾਂ ਕਹਿੰਦੀ ਮੇਰਾ ਪੁੱਤ ਸਿੱਖ ਨਹੀਂ, ਤੂੰ ਦੱਸ ਕੌਣ ਹੈ? ਉਹ ਕਹਿੰਦਾ ਮੈਂ ਸਿੱਖ ਹਾਂ, ਉਹ ਮੇਰੀ ਮਾਂ ਨਹੀਂ। ਮਾਂ ਬਾਪ ਦਾ ਬਹੁਤ ਸਤਿਕਾਰ ਹੈ, ਪਰ ਜਿਸ ਦਿਨ ਮਾਂ ਕਹਿ ਦੇ ਨਾ ਪੁੱਤ ਕਟਾ ਲਾ ਵਾਲ, ਫੇਰ ਕਹਿ ਦੋ ਜੀ ਮੈਂ ਤੁਹਾਡੀ ਗੱਲ ਨਹੀਂ ਮੰਨਣੀ, ਸਾਰਾ ਕੁਝ ਮੰਨਾਂਗਾ, ਇਹ ਗੱਲ ਨਹੀਂ ਉਹ ਮੰਨਣੀ, ਮੈਂ ਇਸ ਗੱਲ ਤੋਂ ਬਾਗੀ ਹੋ ਜਾਣਾ। ਆ ਬੜਾ ਸੋਹਣਾ ਇੱਕ ਕਲਿੱਪ ਛੋਟਾ ਜਿਹਾ ਬਣਾਇਆ ਹੋਇਆ, ਉਹ ਕਿਤੇ 5-7 ਸੈਕਿੰਡ ਦਾ ਹੈ।
ਇੱਕ ਛੋਟਾ ਜਿਹਾ ਬੱਚਾ, ਉਹਨੇ ਨਿਹੰਗਾਂ ਵਾਲੇ ਕੱਪੜੇ ਪਾਏ, ਨੀਲਾ ਬਾਣਾ ਪਾਇਆ, ਸਿਰ ਤੇ ਦੁਮਾਲਾ ਸਜਾਇਆ, ਸਿਰ ਤੇ ਚੱਕਰ ਲਾਇਆ ਹੋਇਆ, ਗਲ ਦੇ ਵਿੱਚ ਉਹਨੇ ਪੱਲਾ ਪਾਇਆ ਹੋਇਆ। ਇੱਕ ਦੂਸਰੇ ਨੌਜਵਾਨ ਨਿਹੰਗ ਸਿੰਘ ਦੇ ਕੋਲ ਗਿਆ, ਉਹਨੂੰ ਜਾ ਕੇ ਕਹਿੰਦਾ, ਬਾਬਾ ਜੀ ਮੈਂ ਆਹ ਸਰੂਪ ਬਣਾਇਆ, ਮੇਰੇ ਮਾਂ ਪਿਓ ਕਹਿੰਦੇ ਤੂੰ ਘਰੋਂ ਨਿਕਲ ਜਾ, ਜੇ ਇਸ ਤਰ੍ਹਾਂ ਘਰ ਵਿੱਚ ਰਹਿਣਾ, ਜੇ ਨਿਹੰਗ ਬਣਨਾ ਤੇ ਘਰੋਂ ਚੱਲ ਜਾ। ਤੇ ਬੱਚੇ ਨੇ ਜਵਾਬ ਬੜੇ ਕਮਾਲ ਦਾ ਦਿੱਤਾ। ਉਸ ਨਿਹੰਗ ਨੂੰ ਕਿਹਾ, ਪਹਿਲਾਂ ਤਾਂ ਸਵਾਲ ਵੀ ਆਪਣਾ, ਜਵਾਬ ਵੀ ਆਪਣਾ। ਕਹਿੰਦਾ ਮੇਰਾ ਮਾਂ ਪਿਓ ਕਹਿੰਦਾ ਜੇ ਇਹ ਨਿਹੰਗ ਬਣਨਾ, ਜੇ ਸਿਰ ਤੇ ਦੁਮਾਲਾ ਸਜਾਉਣਾ, ਜੇ ਤੂੰ ਚੋਲਾ ਪਾ ਕੇ ਰੱਖਣਾ ਨੀਲੇ ਰੰਗ ਦਾ, ਜੇ ਗਲ ਵਿੱਚ ਪੱਲਾ ਪਾ ਕੇ ਰੱਖਣਾ, ਜਾ ਘਰੋਂ ਸਾਡੇ ਨਿਕਲ ਜਾ, ਸਾਨੂੰ ਚੰਗਾ ਨਹੀਂ ਲੱਗਦਾ। ਤੇ ਕਹਿੰਦਾ ਮੈਂ ਆਪਣੇ ਮਾਂ ਬਾਪ ਨੂੰ ਕਿਹਾ ਵੀ ਨਿਹੰਗਾਂ ਦੇ ਕਿਹੜਾ ਘਰ ਹੁੰਦੇ। ਉਹ ਸਾਡੇ ਸਿੱਖਾਂ ਨੇ ਸਿੱਖੀ ਉਦੋਂ ਸੰਭਾਲੀ ਜਦੋਂ ਘੋੜਿਆਂ ਤੇ ਰਹਿੰਦੇ ਸੀ, ਖਾਣ ਨੂੰ ਕੁਛ ਨਹੀਂ ਸੀ, ਜੰਗਲਾਂ ਦੇ ਵਿੱਚ ਨਾ ਘਰ ਨਾ ਘਾਟ, ਤੇ ਉਦੋਂ ਵੀ ਸਿੱਖ ਮਾਣ ਨਾਲ ਕਹਿੰਦੇ ਹੁੰਦੇ ਸੀ ਅਸੀਂ ਸਿੱਖ ਹਾਂ। ਸਿੱਖੀ ਉਦੋਂ ਖਤਮ ਨਹੀਂ ਹੋਈ, ਸਿੱਖੀ ਉਦੋਂ ਨਹੀਂ ਮੁੱਕੀ। ਤੇ ਦੁਸ਼ਮਣ ਜਿਹੜਾ ਸੀ ਨਾ ਸਾਡਾ ਬੜਾ ਚਤੁਰ ਹੈ, ਬੜਾ ਚਲਾਕ ਹੈ, ਹਰ ਪੱਖ ਤੋਂ ਵੇਖਿਆ, ਘੋਖਿਆ ਪੜਤਾਲਿਆ, ਇਹਨਾਂ ਨੂੰ ਵੱਢਿਆ, ਮਾਰਿਆ, ਕਤਲੋ ਗਾਰਤ ਕੀਤੀ, ਨਹੀਂ ਮੁੱਕੇ, ਘਰ ਘਾਟ ਫੂਕ ਦਿੱਤੇ, ਸਾਰਾ ਕੁਝ ਤਬਾਹ ਕੀਤਾ, ਨਹੀਂ ਮੁੱਕੇ, ਵੱਧਦੇ ਗਏ ਨੇ। ਇਹ ਜਿਹਨਾਂ ਨੂੰ ਇਹਨਾਂ ਦੇ ਸਿੱਖਾਂ ਬਾਰੇ ਨਾ ਇੱਕ ਗੱਲ ਬੜੀ ਪ੍ਰਸਿੱਧ ਸੀ, ਉਹ ਕਹਿੰਦੇ ਜਿੰਨੇ ਮਾਰੋ ਓਨੇ ਵੱਧਦੇ ਨੇ। ਪਰ ਹੁਣ ਸਾਡਾ ਦੁਸ਼ਮਣ ਬਹੁਤ ਸਿਆਣਾ ਹੋ ਗਿਆ। ਉਹ ਸਿਆਣਾ ਕਿਉਂ ਹੋ ਗਿਆ? ਕਦੇ ਅਸੀਂ ਇੱਥੋਂ ਟੁੱਟ ਗਏ ਹਾਂ। ਜਿੰਨਾ ਚਿਰ ਇੱਥੇ ਜੁੜੇ ਸੀ ਅਸੀਂ ਸਿਆਣੇ ਸੀ, ਜਦੋਂ ਇੱਥੋਂ ਟੁੱਟੇ ਆ ਨਾ ਤੇ ਸਾਡਾ ਦੁਸ਼ਮਣ ਸਿਆਣਾ, ਅਸੀਂ ਮੂਰਖ ਬਣ ਗਏ ਆ, ਅਸੀਂ ਉਹਨਾਂ ਦੀਆਂ ਗੱਲਾਂ ਵਿੱਚ ਆ ਗਏ ਆ। ਤਲਵਾਰਾਂ ਨਾਲ ਸਿੱਖੀ ਨਹੀਂ ਮੁੱਕੀ, ਜਵਾਨੀ ਤਲਵਾਰਾਂ ਨਾਲ ਖਤਮ ਨਹੀਂ ਹੋਈ, ਗਿਣਤੀ ਘਟੀ ਨਹੀਂ, ਵਧੀ ਹੈ। ਆਰਿਆਂ ਨੇ ਚੀਰ ਕੇ ਖਤਮ ਨਹੀਂ ਕੀਤਾ, ਇੱਕ ਛੋਟੀ ਜਿਹੀ ਸੂਈ ਨੇ ਮੁਕਾਉਣਾ ਸ਼ੁਰੂ ਕਰ ਦਿੱਤਾ। ਛੋਟੀ ਜਿਹੀ ਸੂਈ ਆ। ਸਾਡੇ ਨੌਜਵਾਨ ਲੁਕ ਲੁਕ ਕੇ ਆਪਣੀਆਂ ਬਾਹਾਂ ਵਿੱਚ ਠੋਕੀ ਜਾਂਦੇ ਨੇ, ਫਿਰ ਉੱਠਿਆ ਨਹੀਂ ਜਾਂਦਾ, ਥੋੜੇ ਸਮੇਂ ਵਿੱਚ ਘਰ ਤਬਾਹ ਹੋ ਜਾਂਦਾ। ਕਿਹੜੇ ਪਾਸੇ ਤੁਰ ਗਏ ਉਹ? ਘਰਾਂ ਦੇ ਵਿੱਚੋਂ ਨਾ ਆਪਣੇ ਆਪ ਨੂੰ ਵੀ ਦੇਖੋ ਤੇ ਬੱਚਿਆਂ ਨੂੰ ਵੀ ਦੇਖੋ। ਗੁਰਦੁਆਰੇ ਚਲਾ ਜਾਵੇਗਾ ਨਾ, ਪਾਠ ਕਰਨਾ ਸ਼ੁਰੂ ਕਰ ਲੇਗਾ, ਉਹਨੇ ਅੰਮ੍ਰਿਤ ਛਕ ਲਿਆ, ਸਿੰਘ ਸਜ ਗਿਆ, ਕੁਛ ਨਹੀਂ ਵਿਗੜਨਾ। ਉਹ ਗਲਤ ਸੰਗਤ ਵਿੱਚ ਪੈ ਗਿਆ ਨਾ, ਫਿਰ ਦੇਖਿਓ ਘਰ ਸਾਰਾ ਹੀ ਬਰਬਾਦ ਕਰ ਦੇਣਾ। ਤੇ ਸਾਨੂੰ ਹੁੰਦਾ ਬੱਚਾ ਨਾ ਪਾਠ ਨਾ ਕਰ ਲੈ, ਗੁਰਦੁਆਰੇ ਨਾ ਜਾਵੇ, ਤੂੰ ਫਲਾਣੇ ਥਾਂ ਤੇ ਜਾਇਆ ਕਰ। ਅਸੀਂ ਡਾਂਸ ਦੀਆਂ ਕਲਾਸਾਂ ਲਵਾਉਣੀਆਂ ਸ਼ੁਰੂ ਕਰ ਦਿੱਤੀਆਂ। ਸਾਡੇ ਬੱਚਿਆਂ ਨੇ ਜਿਹੜਾ ਸੀ ਨਾ ਉਹ ਕਰਾਟੇ ਸਿੱਖਣੇ ਸ਼ੁਰੂ ਕਰ ਦਿੱਤੇ, ਪਰ ਆਪਣਾ ਫਲਸਫਾ ਜਿਹੜਾ ਗੱਤਕਾ ਭੁੱਲ ਗਏ। ਸਾਡੇ ਕੋਲ ਇਹ ਨਹੀਂ, ਖੈਰ, ਅਸੀਂ ਗੱਲ ਕਰਦੇ ਸੀ ਸਿੱਖੀ ਦੇ ਫਲਸਫੇ ਦੀ। ਸਾਨੂੰ ਦੁਨੀਆ ਦੀ ਕੋਈ ਤਾਕਤ ਨਹੀਂ ਸਿੱਖੀ ਨੂੰ ਮੁਕਾ ਸਕਦੀ ਜੇ ਸਿੱਖ ਮੂਰਖ ਨਾ ਹੋਣ, ਸਿੱਖ ਸਿੱਖਾਂ ਨੂੰ ਨਾ ਮਾਰਨ, ਜੇ ਸਿੱਖ ਅਵੇਸਲੇ ਹੋ ਕੇ ਆਪਣੇ ਆਪੇ ਦੀ ਪਛਾਣ ਨਾ ਕਰਨ, ਤੇ ਸਭ ਤੋਂ ਵੱਡੀ ਗੱਲ ਹੈ ਗੁਰੂ ਗ੍ਰੰਥ ਨਾਲੋਂ ਨਾ ਟੁੱਟਣ। ਜਿਸ ਦਿਨ ਗੁਰੂ ਗ੍ਰੰਥ ਸਾਹਿਬ ਤੋਂ ਗਏ ਆ ਨਾ, ਤੇ ਸਭ ਥਾਵਾਂ ਤੋਂ ਚਲੇ ਗਏ। ਕੋਈ ਨਹੀਂ ਮਾਰ ਸਕਦਾ ਜੇ ਇੱਥੇ ਜੁੜੇ ਆ। ਬਸ ਆਪਣਾ ਫਲਸਫਾ ਸੰਭਾਲੀਏ। ਅੱਜ ਖਾਲਸੇ ਦਾ ਪ੍ਰਗਟ ਦਿਹਾੜਾ ਹੈ। ਆਪ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਅੰਮ੍ਰਿਤ ਵੇਲੇ ਤੋਂ ਦੀਵਾਨ ਸਜੇ ਹੋਏ ਨੇ। ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਵੱਲੋਂ ਬਹੁਤ ਵੱਡਾ ਉਪਰਾਲਾ ਇਹ ਕੀਤਾ ਗਿਆ ਆਪ ਸੰਗਤਾਂ ਦੇ ਸਹਿਯੋਗ ਦੇ ਨਾਲ। ਬੜੀਆਂ ਸੇਵਾਵਾਂ ਚੱਲਦੀਆਂ ਪਈਆਂ ਨੇ ਤੇ ਸਾਡੀ ਕੋਸ਼ਿਸ਼ ਸਾਰਿਆਂ ਦੀ ਇਹ ਹੋਣੀ ਚਾਹੀਦੀ ਆ ਕਿ ਜੇ ਪ੍ਰਬੰਧਕਾਂ ਨੇ ਇੰਨਾ ਉਪਰਾਲਾ ਕੀਤਾ ਨਾ, ਤੇ ਗੁਰੂ ਘਰ ਵਿੱਚ ਹਾਜ਼ਰੀਆਂ ਭਰੀਏ, ਜੋ ਚੱਲਦੀਆਂ ਸੇਵਾਵਾਂ ਦੇ ਵਿੱਚ ਉਹਨਾਂ ਵਿੱਚ ਆਪਣਾ ਯੋਗਦਾਨ ਪਾਈਏ, ਹਿੱਸਾ ਪਾਈਏ। ਇਹ ਸਾਰਾ ਕੁਝ ਤੁਹਾਡੇ ਵਾਸਤੇ ਉਲੀਕਿਆ ਜਾਂਦਾ। ਜੇ ਅੰਮ੍ਰਿਤ ਵੇਲੇ ਤੋਂ ਰਾਗੀ ਸਿੰਘ ਕੀਰਤਨ ਕਰਦੇ, ਵੱਖ-ਵੱਖ ਥਾਵਾਂ ਤੋਂ ਜਥੇ ਆਏ। ਉਹ ਵੀਰ ਜੀ ਇੱਕ ਲੁਧਿਆਣੇ ਤੋਂ ਆ ਕੇ ਭਾਈ ਅਵਤਾਰ ਸਿੰਘ ਜੀ, ਉਹਨਾਂ ਨੇ ਕੀਰਤਨ ਸਰਵਣ ਕਰਵਾਇਆ। ਭੋਗਪੁਰ ਤੋਂ ਭਾਈ ਕੁਲਵਿੰਦਰ ਸਿੰਘ ਜੀ ਆਏ, ਉਹਨਾਂ ਨੇ ਆਪ ਜੀ ਨੂੰ ਕਥਾ ਸਰਵਣ ਕਰਵਾਈ। ਭਾਈ ਮਲਕੀਤ ਸਿੰਘ ਜੀ ਗੁਰਦੁਆਰਾ ਸਾਹਿਬ ਦੇ ਸੂਝਵਾਨ ਵਿਦਵਾਨ ਸੱਜਣ, ਆਪ ਜੀ ਨੂੰ ਕਥਾ ਸਰਵਣ ਕਰਵਾਈ। ਕਾਹਦੇ ਵਾਸਤੇ? ਕਿ ਅਸੀਂ ਸਿੱਖੀ ਸਿੱਖ ਲਈਏ, ਸਿੱਖੀ ਜਾਣ ਲਈਏ। ਤੋ ਪ੍ਰਬੰਧਕ ਸੱਜਣਾ ਵੱਲੋਂ ਜਿਹੜੇ ਕੀਤੇ ਉਪਰਾਲੇ ਆ ਨਾ, ਜ਼ਰੂਰ ਸਫਲੇ ਕਰਿਆ ਕਰੋ। ਆਪ ਜੀ ਵੱਡੀ ਗਿਣਤੀ ਵਿੱਚ ਇੱਥੇ ਹਾਜ਼ਰੀਆਂ ਭਰਿਆ ਕਰੋ। ਲੰਗਰ ਚੱਲਦਾ ਰਹਿਣਾ ਤੇ ਲੰਗਰ ਛਕਣਾ ਵੀ, ਸਾਰਿਆਂ ਨੇ ਛਕਣਾ, ਕੋਈ ਲੰਗਰ ਤੋਂ ਖਾਲੀ ਨਹੀਂ ਜਾਣਾ ਚਾਹੀਦਾ। ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਖਾਲਸੇ ਦੇ ਪ੍ਰਗਟ ਦਿਹਾੜੇ ਤੇ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿ ਸੇਤੀ, ਮਨ ਵਜੀਆਂ ਵਾਜੇ ਦੁਖ ਸਭ ਵਿਸਾਰਨਾ ਅੰਗੀਕਾਰੋ ਕਰੇ। ਸਭਨਾ ਗੱਲਾਂ ਸਦਾ ਸੁਆਮੀ ਸੋ ਕਿਉ ਮਨੁ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇਹਿ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕਾ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਵਿਟੋਂ, ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰ।
ਵਾਜੇ ਪੰਜ ਸ਼ਬਦ ਘਰ ਸੱਤਾ ਕੈ, ਘਰ ਸੱਤਾ ਕੈ ਸ਼ਬਦ ਵਾਜੇ ਕਲਾਜਤ ਕਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ, ਧੁਰ ਕਰਮ ਪਾਇਆ, ਤੁਧ ਜਿਨ ਕੋ ਸੇ ਨਾਮ ਹਰ ਕੈ ਲਾਗੇ, ਕਹੈ ਨਾਨਕ ਤਹ ਸੁਖ ਹੋਆ। ਤਿਤ ਘਰ ਅਨਹਦ ਵਾਜੇ ਆਨੰਦ ਸੁਣੋ ਬੜ ਭਾਗੀ ਹੋ, ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪਾਇਆ, ਉਤਰੇ ਸਗਲ ਵਸੂਰੇ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ, ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ।
ਪਾ ਦੇਵਾਂ।